ਅਮਰ ਦੀ ਗਲਤੀ ਮਾਫੀ ਦੇ ਕਾਬਲ ਤਾਂ ਨਹੀਂ ਸੀ, ਪਰ ਦੇਵ ਨੇ ਆਪਣੇ ਵੱਡੇ ਭਰਾ ਹੋਣ ਦਾ ਫਰਜ਼ ਨਿਭਾਇਆ ਤੇ ਪਿਓ ਹੋਣ ਦਾ। ਜਦੋਂ ਗਗਨ, ਗੁਰੀ ਤੇ ਉਸ ਦੀ ਮੰਮੀ ਭਾਲਦੇ ਭਾਲਦੇ ਗੱਡੀ ਵੇਖਦੇ ਵੇਖਦੇ ਦੇਵ ਦੇ ਸ਼ੋਰੂਮ ਵਿੱਚ ਚਲੇ ਗਏ ਤਾਂ ਉਹਨਾਂ ਦਾ ਟੱਕਰਾ ਦੇਵ ਦੇ ਨਾਲ ਹੋਇਆ ਤੇ ਗਗਨ ਨੇ ਤੇ ਉਸ ਦੀ ਮੰਮੀ ਨੇ ਉਹ ਸਾਰੀਆਂ ਗੱਲਾਂ ਦੇਵ ਨੂੰ ਦੱਸੀਆਂ ਕਿ ਅਮਰ ਨੇ ਦੀਪ ਨੂੰ ਕਿਵੇਂ ਘਰੋਂ ਕੱਢਿਆ ਤੇ ਕਿਵੇਂ ਉਸ ਨੇ ਹਜਾ ਲਾਇਆ। ਤੇ ਜਦੋਂ ਦੀਪ ਦੀ ਮੰਮੀ ਵੀ ਦੇਵ ਨੂੰ ਦੱਸਣ ਲੱਗੀ ਕਿ ਸਾਰੇ ਦਾ ਜ਼ਿੰਮੇਵਾਰ ਮੈਨੂੰ ਠਹਿਰਾਉਂਦਾ, ਤਾਂ ਦੇਵ ਨੂੰ ਗੁੱਸਾ ਚੜ੍ਹ ਗਿਆ, ਕਿਉਂਕਿ ਉਹ ਸੱਚ ਬੋਲਣਾ ਚਾਹੁੰਦਾ ਸੀ, ਪਰ ਉਸ ਦੀ ਮੰਮੀ ਅਮਰ ਨੂੰ ਹੀ ਝੂਠਾ ਕਹਿ ਰਹੀ ਸੀ। ਤਾਂ ਫਿਰ ਦੇਵ ਨੇ ਆਪਣਾ ਅਸਲੀ ਰੂਪ ਦਿਖਾਇਆ ਤੇ ਉਸ ਨੂੰ ਟਕੇ ਟਕੇ ਦੀਆਂ ਸੁਣਾਈਆਂ ਤੇ ਇਹ ਸੁਣ ਕੇ ਗਗਨ ਨੂੰ ਬਹੁਤ ਗੁੱਸਾ ਚੜ੍ਹਿਆ ਤੇ ਉਸ ਨੇ ਵੀ ਜਿਵੇਂ ਅਮਰ ਨਾਲ ਬਦਤਮੀਜ਼ੀ ਕੀਤੀ ਸੀ ਤੇ ਹੁਣ ਦੇਵ ਨਾਲ ਵੀ ਕੀਤੀ, ਪਰ ਦੇਵ ਨੂੰ ਉਸ ਨੂੰ ਚੁੱਪ ਕਰਾ ਦਿੱਤਾ ਕਿ ਤੈਨੂੰ ਇਹਨਾਂ ਗੱਲਾਂ ਬਾਰੇ ਕੁਛ ਨਹੀਂ ਪਤਾ। ਤੇ ਦੂਜੇ ਪਾਸੇ ਜਦੋਂ ਅਮਰ ਆਪਣੀ ਮੰਮੀ ਤੇ ਕਿਰਨ ਕੋਲ ਪੈਸੇ ਲੈ ਕੇ ਜਾਂਦਾ ਏ ਤਾਂ ਉਸ ਦੀ ਭੈਣ ਜਦੋਂ ਦੇਖਦੀ ਹੈ ਤਾਂ ਉਹ ਕਹਿੰਦੀ ਹੈ ਕਿ ਇੰਨੇ ਪੈਸੇ ਵੀਰੇ ਕਿੱਥੋਂ ਆਏ? ਤਾਂ ਅਮਰ ਉਸ ਨੂੰ ਦੱਸਦਾ ਨਹੀਂ ਤੇ ਫਿਰ ਉਸ ਦੀ ਮੰਮੀ ਜਦੋਂ ਚੋਰੀ ਦਾ ਕਹਿਣ ਲੱਗ ਜਾਂਦੀ ਕਿ ਚੋਰੀ ਕੀਤੀ, ਤਾਂ ਉਹ ਦੱਸ ਦਿੰਦਾ ਹੈ। ਤਾਂ ਉਸ ਦੀ ਮੰਮੀ ਉਸ ਨੂੰ ਥੱਪੜ ਮਾਰਨ ਲੱਗ ਜਾਂਦੀ ਹੈ ਕਿ ਤੂੰ ਇੰਨਾ ਵੱਡਾ ਫੈਸਲਾ ਕਿਵੇਂ ਕੀਤਾ? ਉਹ ਜਗ੍ਹਾ ਤੇਰੇ ਪਿਓ ਦੀ ਸੀ, ਬਣਾਈ ਸੀ, ਜੱਦੀ ਜਾਇਦਾਦ ਸੀ, ਉਹ ਤੂੰ ਕਿਉਂ ਖਰਾਬ ਕੀਤੀ? ਤਾਂ ਫਿਰ ਕਿਰਨ ਕਹਿੰਦੀ ਕਿ ਆਪਾਂ ਨੂੰ ਦੇਵ ਨੂੰ ਦੱਸਣਾ ਚਾਹੀਦਾ ਹੈ ਤੇ ਉਸ ਦੀ ਮੰਮੀ ਕਹਿੰਦੀ, ਨਹੀਂ, ਆਪਾਂ ਉਸ ਨੂੰ ਕਿਵੇਂ ਦੱਸਾਂਗੇ? ਤੇ ਜਦੋਂ ਦੀਪ ਦਾ ਡੈਡੀ ਘਰੇ ਆਉਂਦਾ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਦੀਪ ਵੀ ਘਰੇ ਬੈਠ ਗਈ ਹੈ। ਉਹ ਕਹਿੰਦਾ, ਪਹਿਲਾਂ ਜਦੋਂ ਮੈਂ ਗਿਆ ਸੀ ਤਾਂ ਉਦੋਂ ਨਵੀਂ ਨੂੰ ਤੁਸੀਂ ਘਰੋਂ ਭੇਜ ਦਿੱਤਾ ਤੇ ਹੁਣ ਜਦੋਂ ਮੈਂ ਘਰ ਵਾਪਸ ਆਇਆ ਤਾਂ ਮੈਨੂੰ ਪਤਾ ਚੱਲਦਾ ਹੈ ਕਿ ਦੀਪ ਦਾ ਘਰ ਵੀ ਖਰਾਬ ਹੋ ਗਿਆ। ਤੇ ਉਹ ਸਾਰੀ ਦੀ ਜ਼ਿੰਮੇਵਾਰ ਆਪਣੀ ਘਰਵਾਲੀ ਨੂੰ ਹੀ, ਚੰਦਰੋ ਨੂੰ ਠਹਿਰਾਉਂਦਾ ਹੈ। ਤੇ ਪਰ ਨਹੀਂ, ਗਗਨ ਹਮੇਸ਼ਾ ਦੀ ਤਰ੍ਹਾਂ ਆਪਣੀ ਸੱਸ ਦਾ ਹੀ ਸਾਥ ਦਿੰਦੀ ਹੈ, ਕਿਉਂਕਿ ਉਸ ਨੂੰ ਵੀ ਪਤਾ ਹੈ ਇਸ ਦੀਆਂ ਕਰਤੂਤਾਂ ਦਾ, ਪਰ ਉਹ ਕਿਵੇਂ ਨਾ ਕਿਵੇਂ ਇਸ ਨੂੰ ਸਬਕ ਸਿਖਾਉਣਾ ਚਾਹੁੰਦੀ ਹੈ। ਪਰ ਕਹਾਣੀ ਵਿੱਚ ਟਵਿਸਟ ਆਇਆ ਹੈ ਕਿ ਗਗਨ ਦੇ ਜੋ ਇਹ ਰਾਜ਼ ਆ, ਉਹ ਕਿਸੇ ਨੂੰ ਨਹੀਂ ਪਤਾ ਕਿ ਵੀ ਉਹ ਕੀ ਕਰਨਾ ਚਾਹੁੰਦੀ ਹੈ, ਕਿਉਂਕਿ ਗਗਨ ਨੂੰ ਇਹ ਸਭ ਇਹਨਾਂ ਦੇ ਚਾਲ ਦਾ ਪਹਿਲਾਂ ਹੀ ਪਤਾ ਸੀ। ਉਹ ਹਾਲਾਂਕਿ ਕਿਰਨ ਨੇ ਨਹੀਂ ਦੱਸੀ ਸੀ, ਰਾਧਿਕਾ ਨੇ ਹੀ ਗਗਨ ਨੂੰ ਦੱਸੀ ਸੀ ਤੇ ਉਸ ਨੇ ਕਿਰਨ ਨੂੰ ਬਹਾਨਾ ਲਾਇਆ ਕਿਰਨ ਦਾ ਕਿ ਮੈਨੂੰ ਕਿਰਨ ਨੇ ਸਾਰਾ ਕੁਝ ਦੱਸਿਆ ਕਿ ਕਿਰਨ ਮੇਰੀ ਫਰੈਂਡ ਆ ਤੇ ਪਰ ਉਸ ਦੇ ਨਾਲ ਕਾਲਜ ਦੇ ਵਿੱਚ ਪੜ੍ਹਦੀ ਸੀ ਕਿਰਨ, ਪਰ ਉਸ ਨੂੰ ਇਹ ਸਾਰਾ ਕੁਝ ਰਾਧਿਕਾ ਨੇ ਹੀ ਦੱਸਿਆ ਸੀ, ਕਿਉਂਕਿ ਆਪਾਂ ਪਹਿਲਾਂ ਜਦੋਂ ਨਾਟਕ ਸ਼ੁਰੂ ਹੋਇਆ ਸੀ ਤਾਂ ਉਦੋਂ ਆਪਾਂ ਵੇਖਿਆ ਹੀ ਸੀਗਾ, ਪਹਿਲੇ ਐਪੀਸੋਡ ਦੇ ਵਿੱਚ ਗਗਨ ਤੇ ਰਾਧਿਕਾ ਗੱਡੀ ਵਿੱਚ ਬੈਠੀਆਂ ਹੋਈਆਂ ਦੇਵ ਨੂੰ ਤੇ ਮਹਿੰਦਰ ਨੂੰ ਦੇਖ ਰਹੀਆਂ ਸੀ, ਜਦੋਂ ਦੇਵ ਤੇ ਮਹਿੰਦਰ ਦਰਖਤ ਦੇ ਥੱਲੇ ਦੇਵ ਨੰਗੇ ਪੈਰੀ ਬੈਠਾ ਹੋਇਆ ਸੀਗਾ, ਤਾਂ ਉਦੋਂ ਸਭ ਕੁਝ ਰਾਧਿਕਾ ਨੂੰ ਪਤਾ ਸੀ ਤੇ ਰਾਧਿਕਾ ਨੇ ਗਗਨ ਨੂੰ ਸਾਰਾ ਕੁਝ ਇਹ ਦੱਸ ਦਿੱਤਾ ਸੀਗਾ। ਹੁਣ ਆਈ ਨਹੀਂ ਪਤਾ ਲੱਗ ਰਿਹਾ ਕਿ ਗਗਨ ਕੀ ਕਰਨਾ ਚਾਹੁੰਦੀ ਹੈ, ਦੇਵ ਹੁਣਾਂ ਦਾ ਇਨਸਾਫ ਦਵਾਏਗੀ ਜਾਂ ਜੋ ਅਮਰ ਦੀ ਸੱਸ ਨੇ ਕੀਤਾ, ਦੀਪ ਦੀ ਮਾਂ ਨੇ ਕੀਤਾ, ਉਸ ਨੂੰ ਇਸ ਦਾ ਸਬਕ ਸਿਖਾਏਗੀ।